ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਗੱਲ ਕਰਾਂਗੇ 1947 ਦੀ ਵੰਡ ਨੂੰ ਲੈ ਕੇ, ਜੋ ਦੱਖਣੀ ਏਸ਼ੀਆ ਦੇ ਇਤਿਹਾਸ ਦਾ ਇੱਕ ਦੁਖਦਾਈ ਅਧਿਆਇ ਸੀ। ਇਹ ਸੀ ਉਹ ਸਮਾਂ ਜਦੋਂ ਬਰਤਾਨੀਆ ਰਾਜ ਨੇ ਹਿੰਦੁਸਤਾਨ ਨੂੰ ਛੱਡਿਆ ਅਤੇ ਦੋ ਨਵੇਂ ਮੁਲਕਾਂ, ਭਾਰਤ ਅਤੇ ਪਾਕਿਸਤਾਨ, ਦੋ ਨਵੇਂ ਮੁਲਕਾਂ ਦਾ ਜਨਮ ਹੋਇਆ। ਪਰ ਇਸ ਵੰਡ ਨੇ ਲੱਖਾਂ ਲੋਕਾਂ ਦੀਆਂ ਜ਼ਿੰਦਗੀਆਂ ਨੂੰ ਹਮੇਸ਼ਾ ਲਈ ਬਦਲ ਦਿੱਤਾ। 15 ਅਗਸਤ 1947 ਨੂੰ ਭਾਰਤ ਨੂੰ ਆਜ਼ਾਦੀ ਮਿਲੀ, ਪਰ ਇਸ ਦੇ ਨਾਲ ਹੀ ਭਾਰਤ ਨੂੰ ਦੋ ਹਿੱਸਿਆਂ ਦੇ ਵਿੱਚ ਵੰਡਿਆ ਗਿਆ। ਸਿਰਿਲ ਰੈਡਕਲਿਫ, ਇੱਕ ਬਰਤਾਨਵੀ ਵਕੀਲ ਨੂੰ ਸਰਹੱਦ ਨਿਰਧਾਰਤ ਕਰਨ ਦੀ ਜ਼ਿੰਮੇਵਾਰੀ ਦਿੱਤੀ ਗਈ, ਜਿਸ ਨੂੰ ਰੈਡਕਲਿਫ ਲਾਈਨ ਕਿਹਾ ਗਿਆ। ਪੰਜਾਬ ਅਤੇ ਬੰਗਾਲ, ਜੋ ਧਾਰਮਿਕ ਮਿਸ਼ਰਤ ਆਜ਼ਾਦੀ ਵਾਲੇ ਖੇਤਰ ਸਨ, ਸਭ ਤੋਂ ਵੱਧ ਪ੍ਰਭਾਵਿਤ ਹੋਏ। ਪੰਜਾਬ ਦਾ ਪੱਛਮੀ ਹਿੱਸਾ ਪਾਕਿਸਤਾਨ ਨੂੰ ਅਤੇ ਪੂਰਬੀ ਹਿੱਸਾ ਭਾਰਤ ਨੂੰ ਮਿਲਿਆ। ਪਰ ਸੰਗਤ ਜੀ, ਇਹ ਫੈਸਲਾ ਕਾਗਜ਼ਾਂ ਤੇ ਨਹੀਂ ਸੀ, ਇਸ ਨੇ ਜ਼ਮੀਨਾਂ ਤੇ ਭਾਰੀ ਤਬਾਹੀ ਮਚਾਈ। ਸਾਡੇ ਵਿੱਚੋਂ ਬਹੁਤ ਲੋਕ ਨਹੀਂ ਜਾਣਦੇ ਕਿ ਜਿਹੜਾ ਗੁਰਦਾਸਪੁਰ ਜ਼ਿਲ੍ਹਾ ਅੱਜ ਭਾਰਤ ਦੇ ਵਿੱਚ ਤਾਂ ਹੈ, ਪਰ ਕਿਸੇ ਵਕਤ ਇਹ ਜ਼ਿਲ੍ਹੇ ਨੂੰ ਪਾਕਿਸਤਾਨ ਨੂੰ ਦੇ ਦਿੱਤਾ ਗਿਆ ਸੀ, ਪਰ ਬਾਅਦ ਵਿੱਚ ਦੁਬਾਰਾ ਇਸ ਨੂੰ ਪੰਜਾਬ ਦੇ ਵਿੱਚ ਸ਼ਾਮਿਲ ਕੀਤਾ ਗਿਆ। ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਵੀ ਕਿਹਨਾਂ ਕਾਰਨਾਂ ਦੇ ਕਰਕੇ ਇਸ ਜ਼ਿਲ੍ਹੇ ਨੂੰ ਪਾਕਿਸਤਾਨ ਨੂੰ ਦਿੱਤਾ ਗਿਆ ਅਤੇ ਕਿਹਨਾਂ ਕਾਰਨਾਂ ਦੇ ਕਰਕੇ ਮੁੜ ਤੋਂ ਇਸ ਨੂੰ ਦੁਬਾਰਾ ਭਾਰਤ ਦੇ ਵਿੱਚ ਸ਼ਾਮਿਲ ਕੀਤਾ ਗਿਆ। ਜੇਕਰ ਇਹ ਜ਼ਿਲ੍ਹਾ ਪਾਕਿਸਤਾਨ ਦੇ ਕੋਲ ਚਲਾ ਜਾਂਦਾ ਤਾਂ ਭਾਰਤ ਅਤੇ ਪੰਜਾਬ ਨੂੰ ਕੀ ਨੁਕਸਾਨ ਹੋਣਾ ਸੀ? ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਬੇਨਤੀ ਕਰਨੀ ਚਾਹਾਂਗੀ, ਜੇਕਰ ਤੁਸੀਂ ਸਾਡੇ ਚੈਨਲ ਦੇ ਉੱਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ, ਕਿਉਂਕਿ ਅਸੀਂ ਆਪਣੇ ਚੈਨਲ ਦੇ ਉੱਤੇ ਰੋਚਕ ਤੱਥ ਅਤੇ ਅਣਸੁਣੇ ਇਤਿਹਾਸ ਦੇ ਬਾਰੇ ਜਾਣਕਾਰੀ ਦਿੰਦੇ ਹਾਂ। ਸੋ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਭਾਰਤ ਦੀ ਵੰਡ ਧਰਮਾਂ ਦੇ ਆਧਾਰ ਤੇ ਕੀਤੀ ਗਈ ਹੈ। ਭਾਰਤ ਦੇ ਜਿਹੜੇ ਇਲਾਕਿਆਂ ਦੇ ਵਿੱਚ ਮੁਸਲਮਾਨ ਆਬਾਦੀ ਸਭ ਤੋਂ ਵੱਧ ਸੀ, ਇਹਨਾਂ ਇਲਾਕਿਆਂ ਨੂੰ ਪਾਕਿਸਤਾਨ ਦੇ ਵਿੱਚ ਸ਼ਾਮਿਲ ਕਰਨਾ ਸੀ। ਜਿਵੇਂ ਪੰਜਾਬ ਦੇ ਬਹੁਤ ਸਾਰੇ ਇਲਾਕੇ ਵੱਧ ਮੁਸਲਮਾਨ ਆਬਾਦੀ ਵਾਲੇ ਸੀ, ਸੋ ਇਹਨਾਂ ਇਲਾਕਿਆਂ ਨੂੰ ਪਾਕਿਸਤਾਨ ਦੇ ਵਿੱਚ ਸ਼ਾਮਿਲ ਕੀਤਾ ਗਿਆ, ਜਿਸ ਕਰਕੇ ਅੱਧੇ ਨਾਲੋਂ ਵੱਧ ਪੰਜਾਬ ਪਾਕਿਸਤਾਨ ਦੇ ਵਿੱਚ ਚਲਾ ਗਿਆ। ਇਹਨਾਂ ਵਿੱਚੋਂ ਹੀ ਸੀ ਇੱਕ ਇਲਾਕਾ ਗੁਰਦਾਸਪੁਰ, ਜੋ 1947 ਦੇ ਵਿੱਚ ਸਭ ਤੋਂ ਵੱਧ ਵਿਵਾਦਾਂ ਵਾਲਾ ਏਰੀਆ ਦੱਸਿਆ ਜਾਂਦਾ ਸੀ, ਕਿਉਂਕਿ ਕਿਸੇ ਨੂੰ ਵੀ ਨਹੀਂ ਸੀ ਪਤਾ ਕਿ ਗੁਰਦਾਸਪੁਰ ਦਾ ਭਵਿੱਖ ਕੀ ਹੈ, ਇਹ ਪਾਕਿਸਤਾਨ ਦੇ ਕੋਲ ਜਾਏਗਾ ਜਾਂ ਫਿਰ ਭਾਰਤ ਦੇ ਵਿੱਚ ਹੀ ਰਹੇਗਾ। 1941 ਦੀ ਮਰਦਮਸ਼ੁਮਾਰੀ ਦੇ ਮੁਤਾਬਿਕ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਹਿੰਦੂ ਆਬਾਦੀ 25%, ਸਿੱਖ ਆਬਾਦੀ 19% ਅਤੇ ਮੁਸਲਮਾਨ ਆਬਾਦੀ 51% ਸੀ। ਜਿਸ ਹਿਸਾਬ ਦੇ ਨਾਲ ਇਸ ਜ਼ਿਲ੍ਹੇ ਨੂੰ ਵੀ ਪਾਕਿਸਤਾਨ ਨੂੰ ਦੇਣ ਦੀ ਗੱਲ ਹੋਈ ਸੀ। ਉਸ ਵਕਤ ਗੁਰਦਾਸਪੁਰ ਜ਼ਿਲ੍ਹੇ ਦੀਆਂ ਚਾਰ ਮੁੱਖ ਤਹਿਸੀਲਾਂ ਸੀ: ਬਟਾਲਾ, ਪਠਾਨਕੋਟ, ਸ਼ੰਕਰਗੜ੍ਹ ਅਤੇ ਗੁਰਦਾਸਪੁਰ। ਵੱਧ ਮੁਸਲਮ ਆਬਾਦੀ ਹੋਣ ਕਰਕੇ ਗੁਰਦਾਸਪੁਰ ਜ਼ਿਲ੍ਹਾ ਪਾਕਿਸਤਾਨ ਦੇ ਹਿੱਸੇ ਵਿੱਚ ਆਇਆ। 14 ਅਗਸਤ ਤੋਂ 17 ਅਗਸਤ ਤੱਕ ਇਹ ਜ਼ਿਲ੍ਹਾ ਪਾਕਿਸਤਾਨ ਦੇ ਕੋਲ ਹੀ ਰਿਹਾ। ਸਥਾਨਕ ਲੋਕਾਂ ਦੇ ਵਿੱਚ ਨਿਰਾਸ਼ਾ ਦੀ ਲਹਿਰ ਉਦੋਂ ਦੌੜ ਗਈ ਜਦੋਂ ਸਰ ਸਿਰਿਲ ਜੋਹਨ ਰੈਡਕਲਿਫ ਦੇ ਵੱਲੋਂ ਗੁਰਦਾਸਪੁਰ ਜ਼ਿਲ੍ਹਾ ਪਾਕਿਸਤਾਨ ਨੂੰ ਦੇ ਦਿੱਤਾ ਗਿਆ। ਰੈਡਕਲਿਫ ਉਹੀ ਇਨਸਾਨ ਹਨ ਜਿਨ੍ਹਾਂ ਦੀ ਡਿਊਟੀ ਲਗਾਈ ਗਈ ਸੀ ਭਾਰਤ ਪਾਕਿਸਤਾਨ ਦੀ ਸਰਹੱਦੀ ਸੀਮਾ ਨੂੰ ਵੰਡਣ ਦੀ। 14 ਅਗਸਤ ਨੂੰ ਮੁਸਲਮਾਨ ਲੀਰਾਂ ਦੇ ਸਮਰਥਕਾਂ ਨੇ ਚਾਕੂਆਂ, ਤਲਵਾਰਾਂ ਦੇ ਨਾਲ ਇੱਕ ਜਲੂਸ ਕੱਢਿਆ ਅਤੇ ਟਾਊਨ ਹਾਲ, ਜਿੱਥੇ ਹੁਣ ਮਿਊਂਸੀਪਲ ਕਮੇਟੀ ਦਾ ਦਫ਼ਤਰ ਹੈ, ਅਤੇ ਗੈਸਟ ਹਾਊਸ ਦੇ ਪੁਰਾਣੇ ਡੀਸੀ ਦਫ਼ਤਰ ਤੇ ਪਾਕਿਸਤਾਨੀ ਝੰਡਾ ਲਹਿਰਾ ਦਿੱਤਾ ਗਿਆ ਅਤੇ ਪਾਕਿਸਤਾਨ ਦੇ ਵੱਲੋਂ ਗੁਰਦਾਸਪੁਰ ਜ਼ਿਲ੍ਹੇ ਦਾ ਡੀਸੀ ਮੁਸ਼ਤਾਕ ਅਹਿਮਦ ਚੀਮਾ ਨੂੰ ਲਗਾਇਆ ਗਿਆ, ਜੋ 14 ਅਗਸਤ ਤੋਂ 17 ਅਗਸਤ ਤੱਕ ਇੱਥੇ ਡੀਸੀ ਰਹੇ। ਬਾਅਦ ਵਿੱਚ ਗੁਰਦਾਸਪੁਰ ਜ਼ਿਲ੍ਹਾ ਭਾਰਤ ਦੇ ਹਿੱਸੇ ਆਉਣ ਨਾਲ ਡੀਸੀ ਮੁਸ਼ਤਾਕ ਅਹਿਮਦ ਪਾਕਿਸਤਾਨ ਚਲੇ ਗਏ ਅਤੇ ਚੰਨੀਆ ਲਾਲ ਨੂੰ ਗੁਰਦਾਸਪੁਰ ਜ਼ਿਲ੍ਹੇ ਦਾ ਨਵਾਂ ਡੀਸੀ ਲਗਾਇਆ ਗਿਆ। 15 ਅਗਸਤ ਨੂੰ ਬਹੁਤ ਹੀ ਜ਼ੋਰਾਂ ਸ਼ੋਰਾਂ ਨਾਲ ਇਹ ਅਫਵਾਹਾਂ ਉੱਠੀਆਂ ਕਿ ਗੁਰਦਾਸਪੁਰ ਜ਼ਿਲ੍ਹਾ ਫੇਰ ਤੋਂ ਭਾਰਤ ਨੂੰ ਦੇ ਦਿੱਤਾ ਗਿਆ ਹੈ। 17 ਅਗਸਤ ਦੁਪਹਿਰ ਦੇ ਰੇਡੀਓ ਉੱਤੇ ਸਾਰਿਆਂ ਦੇ ਵਿੱਚ ਇਹ ਪੁਸ਼ਟੀ ਕਰ ਦਿੱਤੀ ਗਈ ਕਿ ਇਹ ਜ਼ਿਲ੍ਹਾ ਭਾਰਤ ਦੇ ਵਿੱਚ ਹੀ ਰਹੇਗਾ। ਸੰਗਤ ਜੀ, ਇਹ ਅਨਾਉਂਸਮੈਂਟ ਤੋਂ ਬਾਅਦ ਹਿੰਦੂ ਸਿੱਖ ਆਬਾਦੀ ਦੇ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ ਅਤੇ ਬਾਅਦ ਵਿੱਚ ਸਿਰਫ ਸ਼ੰਕਰਗੜ੍ਹ ਤਹਿਸੀਲ ਹੀ ਪਾਕਿਸਤਾਨ ਨੂੰ ਦਿੱਤੀ ਗਈ ਅਤੇ ਬਾਕੀ ਦੀਆਂ ਤਹਿਸੀਲਾਂ ਜਿਵੇਂ ਬਟਾਲਾ ਪਾਕਿਸਤਾਨ, ਗੁਰਦਾਸਪੁਰ ਭਾਰਤ ਦੇ ਹਿੱਸੇ ਆਏ। ਜਿਹੜੇ ਹਿੰਦੂ ਸਿੱਖ ਸ਼ੰਕਰਗੜ੍ਹ ਤਹਿਸੀਲ ਦੇ ਵਿੱਚ ਸੀ, ਉਹ ਵਾਪਸ ਭਾਰਤ ਆ ਗਏ। ਸੋ ਇਹ ਵੀ ਕਿਹਾ ਜਾ ਸਕਦਾ ਹੈ ਕਿ ਪਾਕਿਸਤਾਨ ਦੇ ਨਾਲ ਗੁਰਦਾਸਪੁਰ ਜ਼ਿਲ੍ਹੇ ਨੂੰ ਵੀ 14 ਅਗਸਤ ਨੂੰ ਆਜ਼ਾਦੀ ਮਿਲੀ ਅਤੇ ਭਾਰਤ ਦੇ ਮੁਤਾਬਿਕ ਇਹ 17 ਅਗਸਤ ਨੂੰ ਜ਼ਿਲ੍ਹਾ ਆਜ਼ਾਦ ਹੋਇਆ। ਹੁਣ ਗੱਲ ਕਰਦੇ ਹਾਂ, ਜੇਕਰ ਜ਼ਿਲ੍ਹਾ ਗੁਰਦਾਸਪੁਰ ਪਾਕਿਸਤਾਨ ਦੇ ਵਿੱਚ ਚਲਾ ਜਾਂਦਾ ਤਾਂ ਭਾਰਤ ਤੇ ਕੀ ਪ੍ਰਭਾਵ ਪੈਣਾ ਸੀ ਅਤੇ ਕਿਹਨਾਂ ਕਾਰਨਾਂ ਦੇ ਕਰਕੇ ਇਹ ਜ਼ਿਲ੍ਹਾ ਪਾਕਿਸਤਾਨ ਤੋਂ ਵਾਪਸ ਲਿਆ ਗਿਆ। ਸੋ ਸੰਗਤ ਜੀ, ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਬਟਾਲਾ, ਪਠਾਨਕੋਟ ਅਤੇ ਗੁਰਦਾਸਪੁਰ ਹੈ। ਜੇਕਰ ਇਹ ਪੂਰਾ ਜ਼ਿਲ੍ਹਾ ਹੀ ਪਾਕਿਸਤਾਨ ਨੂੰ ਦੇ ਦਿੱਤਾ ਜਾਂਦਾ ਤਾਂ ਭਾਰਤ ਦਾ ਜੰਮੂ ਕਸ਼ਮੀਰ ਤੋਂ ਵੀ ਕੰਟਰੋਲ ਟੁੱਟ ਜਾਣਾ ਸੀ, ਕਿਉਂਕਿ ਜੰਮੂ ਕਸ਼ਮੀਰ ਪਹੁੰਚਣ ਦਾ ਆਸਾਨ ਰਸਤਾ ਪੰਜਾਬ ਦੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚੋਂ ਹੀ ਲੰਘਦਾ ਹੈ। ਕੁਝ ਲੋਕ ਇਹ ਵੀ ਸੋਚਣਗੇ ਕਿ ਗੁਰਦਾਸਪੁਰ ਦੇ ਵਿੱਚੋਂ ਨਾ ਲੰਘ ਕੇ ਹਿਮਾਚਲ ਦੇ ਰਸਤੇ ਚੋਂ ਵੀ ਤਾਂ ਜੰਮੂ ਕਸ਼ਮੀਰ ਜਾਇਆ ਜਾ ਸਕਦਾ ਸੀ, ਪਰ ਤੁਹਾਨੂੰ ਇੱਥੇ ਦੱਸਣਾ ਚਾਹਾਂਗੀ ਕਿ ਹਿਮਾਚਲ ਦਾ ਰਸਤਾ ਇੰਨਾ ਸਰਲ ਨਹੀਂ ਹੈ, ਕਿਉਂਕਿ ਉੱਥੇ, ਜਿਵੇਂ ਕਿ ਆਪਾਂ ਸਾਰੇ ਹੀ ਜਾਣਦੇ ਹਾਂ, ਵੱਡੀਆਂ ਵੱਡੀਆਂ ਪਹਾੜੀਆਂ ਹਨ। ਮਿਲਟਰੀ ਅਤੇ ਹੋਰ ਸਾਜ਼ ਸਮਾਨ ਨੂੰ ਇਸ ਰਸਤੇ ਤੋਂ ਲੈ ਕੇ ਜਾਣਾ ਬਹੁਤ ਹੀ ਮੁਸ਼ਕਲ ਹੈ। ਅਕਤੂਬਰ 1947 ਵਿੱਚ ਜਦੋਂ ਪਾਕਿਸਤਾਨ ਦੀ ਹਮਾਇਤ ਵਾਲੇ ਕਾਬਲੀਆਂ ਨੇ ਹਮਲਾ ਕਰ ਦਿੱਤਾ ਸੀ ਤਾਂ ਭਾਰਤੀ ਫੌਜਾਂ ਗੁਰਦਾਸਪੁਰ ਦੇ ਰਸਤੇ ਤੋਂ ਹੀ ਵਾਦੀਆਂ ਵਿੱਚ ਪਹੁੰਚੀਆਂ ਸਨ। ਜੇਕਰ ਗੁਰਦਾਸਪੁਰ ਜ਼ਿਲ੍ਹਾ ਪਾਕਿਸਤਾਨ ਦੇ ਕੋਲ ਚਲਾ ਜਾਂਦਾ ਤਾਂ ਅੰਮ੍ਰਿਤਸਰ ਸ਼ਹਿਰ ਵੀ ਤਿੰਨ ਪਾਸਿਓਂ ਘਿਰਿਆ ਹੋਣਾ ਸੀ, ਤਾਂ ਇਸ ਦਾ ਨੁਕਸਾਨ ਅੱਗੇ ਹੋਣ ਵਾਲੀਆਂ ਜੰਗਾਂ ਦੇ ਵਿੱਚ ਵੀ ਦੇਖਿਆ ਜਾ ਸਕਦਾ ਸੀ। ਡੋਬਲਿਕ ਲੈਫੀਅਰ ਅਤੇ ਲਹਿਰੀ ਕਾਲਜ ਦੀ ਕਿਤਾਬ ਫ੍ਰੀ ਵਿੱਚ ਦੱਸਦੇ ਹਨ ਕਿ ਉਸ ਵੇਲੇ ਜ਼ਿਲ੍ਹੇ ਦੀ ਮੁਸਲਮਾਨ ਆਬਾਦੀ 47%, ਹਿੰਦੂ ਆਬਾਦੀ 40% ਅਤੇ ਬਾਕੀ ਆਬਾਦੀ ਦੂਜੇ ਧਰਮਾਂ ਦੀ ਸੀ, ਜਿਸ ਕਰਕੇ ਹਿੰਦੂ ਅਤੇ ਦੂਜੇ ਧਰਮਾਂ ਦੀ ਆਬਾਦੀ ਮੁਸਲਮਾਨਾਂ ਦੇ ਨਾਲੋਂ ਕਿਤੇ ਵੱਧ ਸੀ। ਕਿਤਾਬ ਦੇ ਲੇਖਕ ਦੱਸਦੇ ਹਨ ਕਿ ਰੈਡਕਲਿਫ ਨੇ ਭਾਰਤੀ ਖੇਤਰ ਦੇ ਵਿੱਚ ਫੈਲਿਆ ਪਾਕਿਸਤਾਨ ਬਣਾਉਣ ਦੀ ਥਾਂ ਰਾਵੀ ਨਦੀ ਦੀ ਕੁਦਰਤੀ ਸੀਮਾ ਬਣਾਉਣਾ ਹੀ ਚੁਣਿਆ ਸੀ। ਇਤਿਹਾਸਕਾਰਾਂ ਦਾ ਤਾਂ ਇਹ ਵੀ ਮੰਨਣਾ ਹੈ, ਰੈਡਕਲਿਫ ਗੁਰਦਾਸਪੁਰ ਭਾਰਤ ਨੂੰ ਹੀ ਦੇਣਾ ਚਾਹੁੰਦੇ ਸੀ, ਜਿਸ ਨਾਲ ਦੋਵੇਂ ਦੇਸ਼ਾਂ ਦੇ ਨਕਸ਼ੇ ਸੋਹਣੇ ਦਿਖਣ। ਜੇਕਰ ਗੁਰਦਾਸਪੁਰ ਪਾਕਿਸਤਾਨ ਨੂੰ ਦੇ ਦਿੱਤਾ ਜਾਂਦਾ ਤਾਂ ਨਕਸ਼ਾ ਬਦਸੂਰਤ ਦਿਖਣਾ ਸੀ। ਸੋ ਸੰਗਤ ਜੀ, ਇਹ ਸੀ ਉਹ ਜਾਣਕਾਰੀ ਜੋ ਸਾਡੇ ਵਿੱਚੋਂ ਘੱਟ ਪੰਜਾਬੀ ਹੀ ਜਾਣਦੇ ਹੋਣਗੇ। ਸੋ ਅਸੀਂ ਜਾਣਿਆ ਕਿ ਗੁਰਦਾਸਪੁਰ ਜ਼ਿਲ੍ਹਾ ਭਾਰਤ ਦੇ ਵਿੱਚ ਆਉਣਾ ਇੱਕ ਬਹੁਤ ਵਧੀਆ ਫੈਸਲਾ ਸੀ। ਜੇਕਰ ਇਹ ਜ਼ਿਲ੍ਹਾ ਪਾਕਿਸਤਾਨ ਦੇ ਕੋਲ ਹੁੰਦਾ ਤਾਂ ਭਾਰਤ ਅਤੇ ਪੰਜਾਬ ਦੇ ਲਈ ਹੋਰ ਵੀ ਮੁਸ਼ਕਲਾਂ ਖੜੀਆਂ ਹੋ ਸਕਦੀਆਂ ਸਨ। ਸੋ ਸੰਗਤ ਜੀ, ਇਹ ਸੀ ਅੱਜ ਦੀ ਵੀਡੀਓ। ਇਦਾਂ ਦੀ ਹੀ ਜਾਣਕਾਰੀ ਭਰਪੂਰ ਵੀਡੀਓ ਵੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰੋ ਤੇ ਵੱਧ ਤੋਂ ਵੱਧ ਅੱਗੇ ਸ਼ੇਅਰ ਵੀ ਕਰੋ। ਸੋ ਜਲਦ ਹੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।